ਮਾਪਿਓ ਨੇ ਆਪਣੀ ਜ਼ਿੰਦਗੀ ਭਰ ਦੀ ਪੂੰਜੀ ਅਤੇ ਪਿਆਰ ਜਿਸ ਬੱਚੇ ਤੇ ਲਗਾਇਆ ਸੀ, ਉਸ ਬੱਚੇ ਨੂੰ ਪੜ੍ਹਾ ਲਿਖਾ ਕੇ ਵਧੀਆ ਨੌਕਰੀ ਤੇ ਵੀ ਹੁਣ ਲਗਵਾ ਦਿੱਤਾ ਗਿਆ ਸੀ। ਮਾਪਿਆਂ ਦੀਆਂ ਅਰਦਾਸਾਂ ਤੇ ਦੁਆਵਾਂ ਹੀ ਸਨ ਕਿ ਅੱਜ ਇਹ ਸੋਹਣਾ ਸਰਦਾਰ ਜਵਾਨ ਪੁੱਤ ਕਮਾਊ ਬਣ ਗਿਆ ਸੀ। ਉਹ ਪਿਤਾ ਜੋ ਕਿ ਪੀਆਰਟੀਸੀ ਦੇ ਵਿੱਚ ਕੰਮ ਕਰਦਾ ਹੈ, ਥੋੜ੍ਹੀ ਜਿਹੀ ਜ਼ਮੀਨ ਹੋਣ ਦੇ ਬਾਵਜੂਦ ਉਹਨਾਂ ਨੇ ਆਪਣੇ ਪੁੱਤ ਦੇ ਭਵਿੱਖ ਬਾਰੇ ਸੋਚਿਆ ਤੇ ਇਕਲੌਤੇ ਪੁੱਤ ਨੂੰ ਆਪਣੇ ਤੋਂ ਦੂਰ ਵਿਦੇਸ਼ ਭੇਜ ਦਿੱਤਾ। ਅੱਜ ਉਸ ਬੱਚੇ ਨੂੰ ਆਖਰੀ ਵਾਰ ਦੇਖਣ ਦੇ ਲਈ ਮਾਪਿਓ ਦਾ ਜੋ ਹਾਲ ਹੈ, ਉਹ ਦੇਖਿਆ ਨਹੀਂ ਜਾਂਦਾ। ਰੋ ਰੋ ਕੇ ਉਹ ਆਖ ਰਹੇ ਨੇ ਕਿ ਸਾਡੇ ਪੁੱਤ ਨੂੰ ਸਾਡੇ ਨਾਲ ਮਿਲਵਾ ਦੇਵੋ। ਕੈਨੇਡਾ ਦੇ ਸੂਬੇ ਅੰਟਾਰੀਓ ਤੇ ਸ਼ਹਿਰ ਕਿਚਨਰ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਪਟਿਆਲਾ ਦੇ ਰਹਿਣ ਵਾਲੇ ਕੰਵਰਪਾਲ ਸਿੰਘ ਦੀ ਜਾਨ ਚਲੀ ਗਈ। ਮਹਿਜ਼ ਵੀਹ ਸਾਲ ਦਾ ਨੌਜਵਾਨ, ਜਿਸ ਨੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉੱਥੇ ਕੰਮ ਲੱਭ ਕੇ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ ਸੀ। ਦੋ ਸਾਲ ਪਹਿਲਾਂ ਹੀ ਉਹ ਕੈਨੇਡਾ ਗਿਆ ਸੀ ਤੇ ਅੱਜ ਉਸ ਦੀ ਜ਼ਿੰਦਗੀ ਸਵਰਦੀ ਦਿਸਦੀ ਸੀ, ਪਰ ਹੁਣ ਸਭ ਕੁਝ ਰਾਖ ਹੋ ਚੁੱਕਿਆ ਹੈ। ਇਹ ਖਬਰ ਸੁਣਦੇ ਹੀ ਕਾਨਗੜ੍ਹ ਸੜਕ ਸਮਾਣਾ ਤੇ ਸਥਿਤ ਫਾਰਮ ਹਾਊਸ ਦੇ ਵਿੱਚ ਰਹਿਣ ਵਾਲੇ ਉਸਦੇ ਪਿਤਾ ਅਤੇ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੇ ਡਰਾਈਵਰ ਗੁਰਜੀਤ ਸਿੰਘ ਅਤੇ ਅਧਿਆਪਕ ਮਾਂ ਜਸਬੀਰ ਕੌਰ, ਉਹਨਾਂ ਸਣੇ ਪੂਰਾ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਚਲਾ ਗਿਆ। ਨੌਜਵਾਨ ਕੰਵਰਪਾਲ ਸਿੰਘ ਦੇ ਪਿਤਾ ਗੁਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਪੱਚੀ ਅਗਸਤ ਦੋ ਹਜ਼ਾਰ ਬਾਈ ਨੂੰ ਇਸ ਤਰੀਕੇ ਦੇ ਨਾਲ ਪੜ੍ਹਾਈ ਕਰਨ ਲਈ ਗਿਆ ਸੀ ਅਤੇ ਪੂਰੇ ਦੋ ਸਾਲ ਬਾਅਦ ਪੱਚੀ ਅਗਸਤ ਦੀ ਰਾਤ ਨੂੰ ਹੀ ਉਹ ਜਹਾਨੋਂ ਤੁਰ ਗਿਆ। ਉਹਨਾਂ ਦੱਸਿਆ ਕਿ ਉਸ ਦਾ ਕੋਰਸ ਪੂਰਾ ਹੋ ਚੁੱਕਿਆ ਸੀ, ਉਸ ਨੂੰ ਵਰਕ ਪਰਮਿਟ ਵੀ ਮਿਲ ਚੁੱਕਿਆ ਸੀ ਅਤੇ ਹਰ ਰੋਜ਼ ਦੀ ਤਰ੍ਹਾਂ ਉਹ ਘਰ ਤੋਂ ਕੰਮ ਦੇ ਲਈ ਨਿਕਲਿਆ ਸੀ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ, ਪਰ ਕੁਝ ਹੀ ਦੂਰੀ ਤੇ ਜਾ ਕੇ ਇੱਕ ਟਰਾਲੇ ਵਾਲੇ ਨੇ ਗੱਡੀ ਨੂੰ ਅਜਿਹੀ ਟੱਕਰ ਮਾਰੀ ਜਿਸ ਦੇ ਵਿੱਚ ਉਹਨਾਂ ਦਾ ਪੁੱਤ ਜ਼ਖਮੀ ਹੋਇਆ। ਹਸਪਤਾਲ ਵਿਖੇ ਸਾਰੇ ਆਪਰੇਸ਼ਨ ਕਾਮਯਾਬ ਹੋਣ ਮਗਰੋਂ ਉਸ ਦੀ ਸਿਹਤ ਦੇ ਵਿੱਚ ਸੁਧਾਰ ਵੀ ਹੋ ਰਿਹਾ ਸੀ, ਪਰ ਬੀਤੇ ਦਿਨ ਅਚਾਨਕ ਹੀ ਉਹ ਦਮ ਤੋੜ ਗਿਆ। ਦੁਖਦ ਘਟਨਾ ਵਾਪਰੀ ਹੈ ਤੇ ਇਸ ਮਗਰੋਂ ਪਰਿਵਾਰਕ ਮੈਂਬਰ ਬੋਲਣ ਦੀ ਹਾਲਤ ਦੇ ਵਿੱਚ ਤਾਂ ਨਹੀਂ ਸੀ, ਪਰ ਫਿਰ ਵੀ ਉਹਨਾਂ ਦੇ ਵੱਲੋਂ ਆਪਣੇ ਪੁੱਤ ਨੂੰ ਯਾਦ ਕਰ ਕਰਕੇ ਕੀ ਕੁਝ ਦੱਸਿਆ ਗਿਆ, ਸੁਣ ਲੈਂਦੇ ਹਾਂ।
ਕਿੰਨੀ ਪੜ੍ਹਾਈ ਇੱਥੇ ਕਰਕੇ ਕੈਨੇਡਾ ਗਿਆ, ਕਿਸ ਹਾਲਾਤ 'ਚ ਤੁਸੀਂ ਭੇਜਿਆ, ਜ਼ਮੀਨ ਕਿੰਨੀ ਕੁ ਆਉਂਦੀ ਹੈ ਤੁਹਾਡੇ ਕੋਲ, ਕਿਸ ਤਰ੍ਹਾਂ ਤੁਸੀਂ ਕਰ ਰਹੇ ਹੋ?
ਬੇਟੇ ਨੇ ਪਲੱਸ ਟੂ ਕਰੀ ਸੀਗੀ ਜੀ।
ਜੀ।
ਨੋਨ ਮੈਡੀਕਲ ਤੋਂ।
ਹੂੰ।
ਚਾਰ ਕਿੱਲੇ ਜ਼ਮੀਨ ਹੈ ਜੀ।
ਤੁਸੀਂ ਜੋਬ ਕਰਦੇ ਹੋ?
ਹਾਂਜੀ, ਪੀਆਰਟੀਸੀ ਜੋਬ ਕਰਦਾ ਜੀ।
ਤੇ ਤੁਹਾਡੀ ਗੱਲ ਹੁੰਦੀ ਹੋਣੀ, ਮੰਨ ਲਓ ਬੱਚੇ ਨਾਲ ਰੋਜ਼, ਕੀ ਕਹਿੰਦਾ ਸੀ ਬੇਟਾ?
ਬਹੁਤ ਕੁਛ ਸੀਗਾ ਜੀ, ਵਧੀਆ ਸੀਗਾ ਸਿਸਟਮ, ਪੜ੍ਹਾਈ ਹੋ ਗਈ ਸੀ ਪੂਰੀ, ਵਰਕ ਪਰਮਿਟ ਮਿਲ ਗਿਆ ਸੀ, ਜੋਬ ਮਿਲ ਗਈ ਸੀ, ਵਧੀਆ ਸੈੱਟ ਸੀਗਾ ਜੀ, ਖੁਸ਼ ਸੀਗਾ ਬੱਚਾ ਪੂਰਾ।
ਹੂੰ ਹੂੰ ਤੇ ਕਿਸ ਤਰ੍ਹਾਂ ਹਾਦਸਾ ਹੋਇਆ, ਪਤਾ ਲੱਗਿਆ ਉਹ ਦੱਸੋ ਉਹਨੂੰ ਫਿਰ।
ਬਸ ਕੰਮ ਤੇ ਜਾ ਰਿਹਾ ਸੀਗਾ ਜੀ, ਅੱਗੇ ਕੁਝ ਸਮਝ ਨਹੀਂ ਆਈ, ਟਰਾਲੇ ਨਾਲ ਟੱਕਰ ਹੋਈ ਹੈ।
ਇਹ ਕਾਰ 'ਚ ਸੀ, ਕਾਰ 'ਚ ਸੀ, ਕਾਰ 'ਚ?
ਇਹ ਇਹ ਕਾਰ ਤੇ ਸੀਗਾ ਜੀ।
ਇਹਦੇ ਨਾਲ ਹੋਰ ਵੀ ਕੋਈ ਸਾਥੀ ਤੇ ਇਕੱਲਾ ਹੀ ਜਾ ਰਿਹਾ ਸੀ?
ਇਕੱਲਾ ਹੀ ਆਪਦੇ ਕੰਮ ਤੇ ਜਾ ਰਿਹਾ ਸੀਗਾ ਜੀ।
ਅੱਛਾ, ਆਪ ਚਲਾ ਰਿਹਾ ਥਾ ਗੱਡੀ।
ਹਾਂਜੀ, ਰੋਜ਼ ਹੀ ਜਾਂਦਾ ਸੀਗਾ ਜੀ, ਕਿਹੜਾ ਅੱਜ ਨਵੀਂ ਪਹਿਲੀ ਵਾਰੀ ਗਿਆ।
ਕਿਹੜੇ ਸ਼ਹਿਰ 'ਚ ਰਹਿ ਰਹੇ ਸੀ ਕੈਨੇਡਾ ਦੇ?
ਇਹ ਕਿਚਨਰਸ ਸੀਗਾ ਜੀ।
ਕਿਚਨਰ 'ਚ। ਤੇ ਹੁਣ ਤੁਸੀਂ ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਜੀ, ਜਿੰਨੀ ਜਲਦੀ ਆ ਜੇ।
ਇਹ ਭਾਣਾ ਵਰਤਿਆ ਜਿਸ ਤਰ੍ਹਾਂ, ਕਿਆ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਨੂੰ ਇੱਥੇ ਕੋਈ ਨਾ ਕੋਈ ਆਪਣਾ ਦੇਣਾ ਚਾਹੀਦਾ ਜੋਬ ਵਗੈਰਾ, ਰੁਜ਼ਗਾਰ ਦੇਣਾ ਚਾਹੀਦਾ ਸਰਕਾਰ ਨੂੰ ਜੀ। ਪਰ ਸਰਕਾਰਾਂ ਇਸ ਵਾਸਤੇ ਧਿਆਨ ਨਹੀਂ ਦੇ ਰਹੀਆਂ ਕੋਈ। ਨਹੀਂ ਤਾਂ ਮਜਬੂਰੀ ਬਸ ਬੱਚੇ ਜਾਂਦੇ ਨੇ ਜੀ, ਨਹੀਂ ਕੋਈ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈਗਾ। ਜੇ ਸਰਕਾਰ ਇੱਥੇ ਰੁਜ਼ਗਾਰ ਦੇਣ, ਕਿਉਂ ਬੱਚੇ ਬਾਹਰ ਜਾਣ? ਇਹ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਵੀ ਇੱਥੇ ਬੱਚਿਆਂ ਨੂੰ ਰੁਜ਼ਗਾਰ ਦੇਣ ਜੀ।
ਸਿੰਘ।
ਹਾਂ, ਜਿਹੜਾ ਤੁਹਾਡਾ ਦੋਹਤਰਾ ਸੀ ਗਿਆ ਕੈਨੇਡਾ, ਕੀ ਤੁਸੀਂ ਕਿੰਨੇ ਚਾਵਾਂ ਨਾਲ ਭੇਜਿਆ ਸੀ ਉਹਨੂੰ?
ਇਹ ਤਾਂ ਉਦੋਂ ਬੜੇ ਚਾਵਾਂ ਨਾਲ ਹੀ ਗਿਆ ਸੀਗਾ। ਇੱਥੇ ਕੰਮ ਕਾਰ ਇੰਨਾ ਕੋਈ ਮਿਲਦਾ ਨਹੀਂ, ਫਿਰ ਬਾਹਰ ਚਲੋ ਹੈ ਸੀ ਵੀ ਆਪਦਾ ਰੁਜ਼ਗਾਰ ਤੇ ਲੱਗ ਆ। ਉਹਨੇ ਪੜ੍ਹਾਈ ਕੀਤੀ, ਪੜ੍ਹਾਈ ਕਰਕੇ ਮੁੜ ਕੇ ਫਿਰ ਉਹਨੂੰ ਵਰਕ ਪਰਮਿਟ ਮਿਲਿਆ। ਵਧੀਆ ਜੋਬ ਸੀ ਉਹਦੀ, ਹੁਣ ਬਹੁਤ ਵਧੀਆ ਕੰਮ ਕਰਦਾ ਸੀ, ਮਿਲਣਸਾਰ ਸੀਗਾ, ਮਿੱਠਾ ਇਸ ਬਾਰ।
ਕਿੰਨੇ ਬ- ਦੋ ਤੁਹਾਡੇ ਦੋਹਤਰੇ ਕਿੰਨੇ ਹੈ?
ਇੱਕੋ ਹੀ ਸੀਗਾ,
ਇੱਕੋ ਹੀ ਬੱਚਾ ਸੀ।
ਇੱਕੋ ਹੀ ਬੱਚਾ ਸੀ, ਇੱਕ ਦੋ ਧੀਆਂ ਤੇ ਇੱਕ।
ਅੱਛਾ, ਗੁੱਡੀ ਗੁੱਡੀ ਛੋਟੀ ਹੈ ਉਹ?
ਉਹ ਵੱਡੀ ਸੀ।
ਅੱਛਾ, ਉਹ ਵਿਆਹ ਤੀ ਅਜੇ?
ਹਾਂਜੀ, ਇੱਥੇ ਨਹੀਂ ਅਜੇ।
ਅੱਛਾ।
ਹਾਂ, ਇਹ ਪੜ੍ਹਾਈ ਕਰ ਰਹੀ, ਕੁਛ ਰਹਿੰਦੀ ਹੋਈ ਪੂਰੀ ਹੋਣ ਵਾਲੀ ਕੋਰਸ ਜਿਹਾ ਕਰ ਰਹੀ।
ਹਾਂ, ਬਟ
ਬੜੇ ਚਾਵਾਂ ਨਾਲ ਭੇਜਿਆ ਸੀ।
ਹੂੰ
ਦੋ ਕੁ ਸਾਲ ਹੋਏ ਉਹਨੂੰ ਗਏ ਨੂੰ।
ਹੂੰ
ਪੂਰੀਆਂ ਰੀਝਾਂ ਨਾਲ ਭੇਜਿਆ ਸੀ, ਬੜੇ ਚਾਵਾਂ ਨਾਲ, ਪਰ ਸਾਨੂੰ ਨਹੀਂ ਸੀ ਪਤਾ ਵੀ ਇਹੋ ਜਿਹਾ ਕੁਛ ਹੋ ਜਾਣਾ, ਵੀ ਕੈਨੇਡਾ ਨੇ ਸਾਡਾ ਪੁੱਤ ਖਾ ਲੈਣਾ।
ਤੁਹਾਡਾ ਕੀ ਲੱਗਦਾ, ਕਿਆ ਨਾਮ ਤੁਹਾਡਾ?
ਮੇਰਾ ਜਗਵਿੰਦਰ ਸਿੰਘ ਨਾਮ ਹੈ ਜੀ।
ਹਾਂ, ਜਿਹੜਾ ਤੁਹਾਡਾ ਇਹ ਕਨਵਰਪਾਲ ਕੀ ਲੱਗਦਾ ਤੁਹਾਡਾ?
ਸਾਡਾ ਸਾਡਾ ਭਾਂਜਾ ਸੀ ਜੀ, ਮੇਰੀ ਇਹ ਸਾਲੀ ਦਾ, ਵੱਡੀ ਸਾਲੀ ਦਾ ਬੇਟਾ ਸੀ ਮੇਰੀ ਦਾ ਜੀ।
ਹੂੰ
ਆਪਣੇ ਚੰਗੇ ਭਵਿੱਖ ਵਾਸਤੇ ਬਾਹਰ ਦੇਸ਼ ਪੜ੍ਹਾਈ ਵਾਸਤੇ ਗਿਆ ਸੀ ਜੀ, ਔਰ ਅੱਛੀ ਪੜ੍ਹਾਈ ਕਰਕੇ ਬੱਚੇ ਨੇ ਵਰਕ ਪਰਮਿਟ ਹਾਸਲ, ਡਿਗਰੀ ਹਾਸਲ ਕਰਕੇ ਔਰ ਆਪਦੀ ਜੌਬ ਤੇ ਰੂਟੀਨ ਵਜੋਂ ਜਾ ਰਿਹਾ ਸੀਗਾ ਕਿ ਇੱਕੀ ਦੀ ਰਾਤ ਨੂੰ ਇੱਕ ਮੰਦਭਾਗੀ ਖਬਰ ਸਾਡੇ ਸਾਹਮਣੇ ਆਈ ਹੈ ਕਿ ਸਾਡੇ ਬੱਚੇ ਦਾ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ ਔਰ ਜਿਸ ਵਿੱਚ ਉਹਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀਗੀ।
ਹੂੰ ਹੂੰ।
ਔਰ ਕੱਲ੍ਹ ਰਾਤ ਸਾਡੇ ਕੋਲੇ ਮੰਦਭਾਗੀ ਖਬਰ ਪਹੁੰਚੀ ਕਿ ਸਾਡੇ ਬੱਚੇ ਨੇ ਦੁਨੀਆ ਨੂੰ ਅਲਵਿਦਾ ਕਹਿ ਚੁੱਕਾ।
ਮੇਰਾ।